ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਜਿਵੇਂ ਕਿ ਕਿਸਾਨ ਆਗੂ ਦੱਸ ਰਹੇ ਨੇ ਕਿ ਜਿਹੜੀ ਸ਼ੁਭਕਰਨ ਦੀ ਮੌਤ ਹੋਈ ਸੀ ਬਾਰਡਰ ਦੇ ਉੱਤੇ, ਸਰਕਾਰ ਨੇ ਇੱਕ ਕਰੋੜ ਰੁਪਏ ਦਾ ਤੇ ਇੱਕ ਨੌਕਰੀ ਦੇਣ ਦਾ ਐਲਾਨ ਕਰ ਦਿੱਤਾ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਬਾਈ। ਹੁਣ ਮਤਲਬ ਜਿਹੜੇ ਮੇਨ ਅਫਸਰ ਨੇ, ਜਿਨ੍ਹਾਂ ਦੀ ਤਰਫੋਂ ਗੋਲੀਆਂ ਚਲਾਈਆਂ ਗਈਆਂ ਸੀ, ਹਰਿਆਣੇ ਦੀ ਪੁਲਿਸ ਨੂੰ ਕਹਿ ਰਿਹਾ ਮੈਂ, ਉਹਨਾਂ ਨੂੰ ਮਤਲਬ ਇੱਕ ਤਾਂ ਉਹਨਾਂ ਦੇ ਪਰਚੇ ਦਰਜ ਕਰਨੇ, ਕਿਸਾਨਾਂ ਨੇ ਕਿਹਾ ਸਰਕਾਰ ਨੂੰ ਵੀ ਭਾਈ ਤੁਸੀਂ ਉਹਨਾਂ ਦੇ ਪਰਚੇ ਦਰਜ ਕਰੋ। ਦੂਜੀ ਗੱਲ, ਉਹ ਕਹਿੰਦੇ ਉਹ ਕਹਿੰਦੇ ਨੇ ਵੀ ਜੇ ਅਗਰ ਅਸੀਂ ਇਹਨਾਂ ਤੇ ਐਕਸ਼ਨ ਲੈਂਦੇ ਆ ਹਰਿਆਣੇ ਵਾਲਿਆਂ ਤੇ, ਤੇ ਉਹ ਕਹਿੰਦੇ ਵੀ ਜੇ ਅਸੀਂ ਇੱਕ ਮਤਲਬ ਪਰਚਾ ਕਰਦੇ, ਸਾਡੇ ਤੇ ਦਸ ਕਰਨਗੇ। ਉਹ ਕਾਹਦੇ ਲਈ ਬਾਈ? ਕਿਉਂਕਿ ਤੁਹਾਡੀ ਕੋਈ ਗਲਤੀ ਨਹੀਂ, ਤੁਹਾਡੀ ਕੋਈ ਹੋਰ ਕੋਈ ਪਹਿਲ ਨਹੀਂ ਹੋਈ, ਜਦੋਂ ਕਿ ਗੋਲੀਆਂ ਉਹਨਾਂ ਨੇ ਚਲਾਈਆਂ ਤਾਂ ਪਰਚਾ ਦਰਜ ਉਹਨਾਂ ਤੇ ਹੋਊਗਾ ਨਾ। ਹੁਣ ਸ਼ੁਭਕਰਨ ਨੂੰ ਇਨਸਾਫ ਮਿਲਣ ਦੀ ਗੱਲ ਇਹ ਆ ਪੰਜਾਬੀਓ ਵੀ ਯਾਰ ਨਾ ਤਾਂ ਉਹ ਜਿਵੇਂ ਇੱਕ ਕਰੋੜ ਰੁਪਏ ਦਾ ਐਲਾਨ ਕੀਤਾ ਸੀ ਉਹ ਪੂਰਾ ਹੋਇਆ, ਹਲੇ ਕਹਿੰਦੇ ਮਤਲਬ ਲਿਖਤੀ ਰੂਪ 'ਚ ਹੀ ਚੱਲੀ ਜਾਂਦੀ ਹੈ ਉਹ ਤਾਂ, ਜਿਵੇਂ ਕਹਿ ਤਾ ਉਹਨਾਂ ਨੇ, ਮਤਲਬ ਹਲੇ ਕਹੀ ਆ ਗੱਲ ਨਾ, ਨੌਕਰੀ ਨੂਕਰੀ ਦਾ ਕੋਈ ਪ੍ਰਬੰਧ ਆ ਉਹਨਾਂ ਦਾ ਵਿਚਾਰਿਆਂ ਦਾ, ਹੈ ਨਾ। ਜਾਨ ਗਈ ਹੈ ਜਵਾਕ ਦੀ ਯਾਰ ਉਹਦੀ। ਬਾਕੀ ਉਹਨਾਂ 'ਤੇ ਪਰਚਾ ਦਰਜ ਕਰਨਾ ਤਾਂ ਦੇਖੋ ਬਣਦਾ ਹੀ ਹੈ। ਪੁਲਿਸ ਜਿਹੜੀ ਕਿ ਮੰਨ ਲਓ ਹੁਣ ਹਰਿਆਣੇ ਦੀ ਹੈ, ਉਹਨਾਂ ਨੇ ਗੋਲੀਆਂ ਮਾਰੀਆਂ ਨੇ, ਉਹ ਕਹਿੰਦੇ ਵੀ ਅਸੀਂ ਤਾਂ ਚਲਾਈਆਂ ਪਲਾਸਟਿਕ ਦੀਆਂ ਗੋਲੀਆਂ, ਅਤੇ ਜਿਹੜੇ ਛਰਰੇ ਮਿਲੇ ਨੇਗੇ ਉਹ ਤਾਂਬੇ ਦੇ ਅਤੇ ਮਤਲਬ ਹੋਰ ਕੋਈ ਮਤਲਬ ਜਿਵੇਂ ਪਦਾਰਥ ਕਹਿ ਸਕਦੇ ਹਾਂ ਆਪਾਂ, ਲੋਹੇ ਦੇ ਲਾ ਲਓ ਜਾਂ ਤਾਂਬਾ ਕਹਿ ਰਹੇ ਨੇ, ਉਹ ਮਤਲਬ ਗੋਲੀਆਂ ਦੇ ਜਿਹੜੇ ਕਿ ਟੁਕੜੇ ਹੁੰਦੇ ਨੇ ਵਿੱਚ, ਉਹਦੇ ਸਿਰ ਦੇ ਵਿੱਚੋਂ ਮੁੰਡੇ ਦੇ ਮਿਲੇ ਨੇ। ਪਲਾਸਟਿਕ ਵਾਲੀ ਗੋਲੀ 'ਚ ਤਾਂ ਕੁਛ ਇਹੋ ਜਿਹਾ ਹੁੰਦਾ ਹੀ ਨਹੀਂ ਯਾਰ, ਹੈਂ, ਵੀ ਬੰਦਾ ਹੀ ਮਰ ਜੇ। ਹੁਣ ਗੱਲ ਇਹ ਹੈ ਬਾਈ, ਸਰਕਾਰ ਜਿਹੜੀ ਹੈਗੀ ਹੈ ਪੰਜਾਬ ਦੀ, ਇਹਨਾਂ ਨੂੰ ਭਾਰੀ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਆਪਣੇ ਸਟੇਟ ਦਾ ਆਪਣੇ 'ਚ ਰਵੇ ਮਾਮਲਾ, ਉਹਨਾਂ ਦੀ ਉਹਨਾਂ 'ਚ ਰਵੇ। ਜੇ ਅਗਰ ਉਹਨਾਂ ਦੀ ਸਟੇਟ ਨੇ ਕੋਈ ਗਲਤੀ ਕੀਤੀ ਹੈ, ਉਹਨਾਂ 'ਤੇ ਮਤਲਬ ਲੀਗਲ ਕੋਈ ਵੀ ਮਤਲਬ ਐਕਸ਼ਨ ਜਿਹੜਾ ਬਣਦਾ ਉਹ ਲੈਣ, ਉਸ ਬੱਚੇ ਨੂੰ ਇਨਸਾਫ ਮਿਲੇ ਯਾਰ। ਮੰਨ ਲਓ ਉਹਦੀ ਜਾਨ ਗਈ ਤਾਂ ਗਈ ਹੈ, ਚਲੋ ਹੁਣ ਤਾਂ ਵਾਪਸ ਨਹੀਂ ਆਉਂਦਾ, ਅਤੇ ਉਹਨੂੰ ਮਤਲਬ ਜਿਹੜੀ ਵੀ ਉਹਦੀ ਐਲਾਨ ਕੀਤੇ ਨੇ ਉਹਨਾਂ ਨੂੰ ਪੂਰਾ ਕਰੇ ਸਰਕਾਰ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਐਫ ਆਰ ਆਈ ਕਰਕੇ ਅੰਦਰ ਦੇਣ ਬਈ। ਇਹੀ ਹੁੰਦਾ ਗਾ ਰੱਬ ਲੱਗਦੀ ਗੱਲ ਦਾ ਇਨਸਾਫ ਤਾਂ। ਬਾਕੀ ਪੰਜਾਬੀਓ, ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨਾਂ ਨੇ ਬਹੁਤ ਨਾਰਾਜ਼ਗੀ ਜਤਾਈ ਹੈ ਇਸ ਗੱਲ ਦੀ ਸ਼ੁਭਕਰਨ ਬਾਰੇ ਵੀ ਭਾਈ ਉਹਦੀ ਮੌਤ ਦੀ ਮਤਲਬ ਜਿਹੜੇ ਇਨਸਾਫ ਦੀ ਗੱਲ ਹੈ ਇਹਨੂੰ ਪੂਰਾ ਕਰੋ, ਇਹਨੂੰ ਇਨਸਾਫ ਮਿਲੇ ਵਿਚਾਰੇ ਨੂੰ। ਬਾਕੀ ਚੜ੍ਹਦੀ ਕਲਾ 'ਚ ਰਹੋ ਪੰਜਾਬੀਓ। ਜਿਹੜਾ ਕੋਈ ਭੈਣ ਭਰਾ ਆਪਣਾ ਕੋਈ ਨਵਾਂ ਚੈਨਲ ਦੇਖ ਰਿਹਾ ਨਾ, ਮੈਂ ਅਪੀਲ ਕਰਦਾ ਉਹਨਾਂ ਭਰਾ ਬਣ ਕੇ ਉਹਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜੀ ਵੀ ਵੀਡੀਓ ਆਪਾਂ ਪਾਉਂਦੇ ਆ ਆਪਣੇ ਲੋਕਾਂ ਤੱਕ ਪਹੁੰਚੇ, ਆਪਣੇ ਵੀਰਾਂ ਤੱਕ ਪਹੁੰਚੇ। ਪੰਜਾਬ ਦੇ ਮੁੱਦਿਆਂ ਲਈ ਬੋਲਦੇ ਹਾਂ ਆਪਾਂ, ਪੰਜਾਬ ਲਈ ਬੋਲਦੇ ਹਾਂ, ਆਪਣੇ ਦੇਸ਼ ਵਾਸੀਆਂ ਲਈ ਬੋਲਦੇ ਹਾਂ, ਦੇਸ਼ ਲਈ ਬੋਲਦੇ ਹਾਂ। ਅਤੇ ਆਪਣੇ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਇਹ ਹੋ ਜਾਂਦਾ ਵੀ ਅਗਲਾ ਨੋਟੀਫਿਕੇਸ਼ਨ ਜਿਹੜਾ ਪਾਉਂਦੇ ਆ ਨਾ, ਉਹ ਤੁਹਾਡੇ ਤੱਕ ਮਤਲਬ ਸਭ ਤੋਂ ਪਹਿਲਾਂ ਵਗ ਜਾਂਦਾ ਬਾਈ। ਧੰਨਵਾਦ ਵੀਰੇ।